ਜਹ ਅਛਲ ਅਛੇਦ ਅਭੇਦ ਸਮਾਇਆ, ਊਹਾ ਕਿਸਹਿ ਬਿਆਪਤ ਮਾਇਆ।
ਜਹ ਅਛਲ, ਜਿੱਥੇ ਛਲ ਰਹਿਤ ਹੋ ਕੇ, ਛਲ ਤਿਆਗ ਦਿੱਤਾ, ਅਛਲ ਹੋ ਗਿਆ।
ਅਛੇਦ।
ਅਛੇਦ, ਅਛੇਦ ਹੈ, ਛੇਦ ਨਹੀਂ ਕੀਤਾ ਜਾ ਸਕਦਾ ਹੁਣ।
ਮਨ ਨਹੀਂ ਕੀਤਾ ਜਾ ਸਕਦਾ।
ਜੇ ਛਲ ਛੱਡ ਦੇਵੇ ਤਾਂ ਅਛੇਦ ਹੈ, ਜਿੱਥੇ ਛਲ ਹੈ ਉੱਥੇ ਛੇਦ ਹੁੰਦਾ।
ਮਾਹੀ ਮਾਇਆ ਛਲ।
ਛਲ ਛਿੱਦਰ, ਛਲ ਦੇ ਨਾਲ ਛਿੱਦਰ ਲੱਗਿਆ ਹੋਇਆ। ਜਿੰਨੇ ਛਲ ਕਪਟ ਨੇ ਉਨੇ ਹੀ ਛੇਦ ਨੇ ਸਾਡੇ।
ਉਨੀਆਂ ਕਮੀਆਂ ਨੇ।
ਜਿੰਨੇ ਝੂਠ ਬੋਲੇ ਨੇ ਹਿੰਦੂ ਮਤ ਨੇ, ਉਹੀ ਹੈ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਜਿੰਨੇ ਝੂਠ ਬੋਲੇ ਨੇ ਸਿੱਖ ਧਰਮ ਨੇ, ਵਿੱਚ ਝੂਠ ਰਲਾ ਲਏ ਨਾ ਬਾਅਦ ਚ ਆ ਕੇ ਸਾਖੀਆਂ ਦੇ ਯਾਰ ਹੋਰ ਉਰੇ ਪਰੇ ਦੇ, ਓਨੇ ਹੀ ਛਿੱਦਰ ਹੋ ਗਏ, ਓਨੇ ਹੀ ਸਵਾਲ ਨੇ, ਜਵਾਬ ਕਿਸੇ ਦੇ ਕੋਲ ਵੀ ਨਹੀਂ। ਹੁਣ ਜਵਾਬ ਕਾਹਦੇ ਨਹੀਂ ਦਿੰਦੇ? ਝੂਠ ਐਕਸੈਪਟ ਕਰ ਲਿਆ, ਬੇੜਾ ਜਰਜਰਾ ਕਰ ਲਿਆ, ਕਰ ਦਿੱਤਾ ਅਗਲਿਆਂ ਨੇ, ਆਪਣੇ ਵਰਗਾ ਹੀ ਬਣਾ ਦਿੱਤਾ। ਜਿਹੋ ਜਿਹਾ ਉਹਨਾਂ ਦਾ ਤਾਂ ਹੋਇਆ, ਤੁਹਾਡਾ ਬਣਾ ਦਿੱਤਾ। ਉਹ ਬੜੇ ਭਾਈ ਜੋ ਸੀਗੇ ਉਹ।
ਪਤੀ ਪਤੀ
ਬੜੇ ਭਾਈ ਸੀ, ਉਹਨਾਂ ਨੇ ਕਿਹਾ ਵੀ ਇਹੋ ਜਿਹਾ ਨਹੀਂ ਠੀਕ ਹੁੰਦਾ। ਖੁੱਲੇ ਗੱਫੇ ਮਾਇਆ ਦੇ ਐ ਮਿਲਦੇ ਹੁੰਦੇ ਨੇ, ਜਦੋਂ ਖੁੱਲੇ ਗੱਫੇ ਲੈਣੇ ਨੇ। ਉਹ ਗੁਰੂ ਨੇ ਤਾਂ ਭੁੱਖੇ ਮਾਰਦੇ ਤੇ ਗੱਡਿਆਂ ਦੇ ਸਮਾਨ ਲੱਦੀ ਫਿਰਦੇ ਤੇ ਉਦੋਂ ਤੁਸੀਂ ਛੱਡੋ ਪਰੇ। ਹੁਣ ਇੱਥੇ ਸੋਨਾ ਵਰਸਦਾ ਰੋਜ਼। ਉਹ ਇਹ ਸੁੱਤੇ ਪਏ ਹੁੰਦੇ ਨੇ, ਜਿਨ੍ਹਾਂ ਨੇ ਗੋਲਕਾਂ ਖੋਲ੍ਹਣੀਆਂ, ਸੋਨਾ ਉੱਥੇ ਵਰਸਣ ਲੱਗ ਜਾਂਦਾ। ਗੋਲਕਾਂ ਵਾਲੇ ਤਾਂ ਉੱਠਦੇ ਨਹੀਂ ਹੁੰਦੇ।
ਜਿਨ੍ਹਾਂ ਨੇ ਸਾਂਭਣਾ ਉਹ ਤਾਂ ਸੁੱਤੇ ਪਏ ਹੁੰਦੇ ਨੇ।
ਜਿਨ੍ਹਾਂ ਨੇ ਸਾਂਭਣਾ ਗੋਲਕਾਂ, ਜਿਨ੍ਹਾਂ ਦੀ ਜੇਬ 'ਚ ਆਉਣਾ, ਸੁੱਤੇ ਪਏ ਹੁੰਦੇ ਤੇ ਸੋਨਾ ਵਰਸਣ ਲੱਗ ਜਾਂਦਾ। ਜਿਹੜਾ ਇਹ ਵਧੀਆ ਕਿ ਉਹ ਵਧੀਆ? ਸੰਸਾਰੀਆਂ ਵਾਸਤੇ ਹੀਰਾ ਵਧੀਆ। ਉਹ ਤਾਂ ਮੂਰਖਾਂ ਦਾ ਰਸਤਾ ਸਾਡੇ ਵਰਗਿਆਂ ਦਾ।
ਤਾਂ ਹੀ ਤਾਂ ਕਹਿੰਦੇ ਸਾਡੀ ਤਾਂ ਦੁੱਖ ਭੰਜਨੀ ਬੇਰੀ ਠੀਕ ਹੈ, ਕਹਿੰਦੇ ਸਾਡਾ ਇਕੱਠਿਆ ਪਿਆ ਕਹਿੰਦੇ।
ਉਹਨਾਂ ਦਾ ਉਹ ਅਲੱਗ ਆ ਵੀ ਗਾਹਾਂ ਜਦ ਜਾਣਾ ਪਊਗਾ, ਉਹ ਦੁੱਖ ਨੇ, ਉਹ ਕਿਹੜਾ ਦੇਖਣਾ ਨੇ।
ਜਹ ਅਛਲ ਅਛੇਦ ਅਭੇਦ ਸਮਾਇਆ, ਊਹਾ ਕਿਸਹਿ ਬਿਆਪਤ ਮਾਇਆ।
ਊਹਾ ਕਿਸਹਿ ਵਿਆਪਤ ਮਾਇਆ। ਉਹ ਭਾਈ ਮਾਇਆ ਉੱਥੇ ਕਿਹਨੂੰ ਵਿਆਪਣੀ ਹੈ? ਮਾਇਆ ਜਦ ਵਿਆਪਦੀ ਹੈ, ਥੱਲੇ ਤੇ ਪਾਣੀ ਜਦ ਪੈਂਦਾ ਜਾਂ ਛੇਦ ਹੋਵੇ ਕਿਸ਼ਤੀ 'ਚ। ਜੇ ਤੁਹਾਡੀ ਕਿਸ਼ਤੀ ਛੇਦ ਹੈ ਤਾਂ ਹੀ ਪਾਣੀ ਪਊ ਥੱਲੇ। ਜੇ ਛੇਦ ਕੋਈ ਨਹੀਂ, ਨਾ ਛੇਦ ਹੈ ਨਾ ਛਲ ਹੈ, ਜਾਂ ਤਾਂ ਛਲ ਡਬੋਊ ਕਿਸ਼ਤੀ, ਜਾਂ ਛੇਦ ਡਬੋਊ, ਤਾਂ ਮਾਇਆ ਵਿੱਚ ਵੜੂਗੀ ਆ ਕੇ। ਜਾਂ ਤਾਂ ਕਿਸੇ ਦੇ ਅੰਦਰ ਬੇਈਮਾਨੀ ਹੋਊਗੀ, ਛਲ ਹੋਊਗੀ, ਟੇਢੀ ਕਰ ਦੂ ਕਿਸ਼ਤੀ, ਇੱਕ ਪਾਸੇ ਬਹੁਤ ਜ਼ਿਆਦਾ ਕਰ ਦੂ, ਟੇਢੀ ਹੋਈ ਪਾਣੀ ਪੈ ਜੂ, ਜਾਂ ਫਿਰ ਛੇਦ ਕਰੂ। ਇਹਨਾਂ ਨੇ ਆਪਣੇ ਛੇਦ ਕਰ ਲਏ, ਪਾਣੀ ਵਾਧੂ ਹੈ, ਜਿੰਨਾ ਮਰਜ਼ੀ ਹਰੇਕ ਸਾਲ ਡੋਲ੍ਹਦੇ ਨੇ, ਹੋਰ ਜਮ੍ਹਾਂ ਹੋ ਜਾਂਦਾ। ਹੁਣ ਬਜਟ ਜਿਹੜਾ ਬਣਦਾ ਹੈ, ਗੋਲਕ ਦੀ ਪੰਡ ਬੰਨ੍ਹਦੇ ਨੇ, ਉਦੋਂ ਅਸੀਂ ਗਏ ਉੱਥੇ ਗੁਰਦੁਆਰਾ ਆਏਗਾ ਆਪਣਾ ਉਹਦਾ ਫਤਿਹਗੜ੍ਹ, ਆਪਣੇ ਉਹਦਾ ਦੁੱਧ ਜਿਹੜਾ ਪਲਾਉਂਦਾ ਸੀ ਮਹਿਰਾ, ਮੋਤੀ ਮਹਿਰੇ ਵਾਲਾ,
ਮੋਤੀ ਮਹਿਰੇ ਵਾਲਾ।
ਉਹਨਾਂ ਖੇਸੀ ਦੇ ਵਿੱਚ ਪਲਟਿਆ ਸਾਰੇ ਨੋਟ ਵਿੱਚ ਭਾਨ ਸੀ, ਪੰਡ ਬੰਨ ਕੇ ਪੰਡਾ ਚ ਬੰਨ੍ਹਦੇ ਨੇ। ਉਹਨਾਂ ਨੂੰ ਤਾਂ ਭਾਈ ਇਹੀ ਠੀਕ ਹੈ,
ਇਹੀ ਰਾਹ ਠੀਕ ਹੈ,
ਇਹੀ ਰਾਹ ਠੀਕ ਹੈ ਉਹਨਾਂ ਵਾਸਤੇ। ਸੰਗਤ ਵੀ ਖੁਸ਼ ਹੈ, ਕਮਰੇ ਬਣਾ ਦਿਓ, ਉਹ ਬਣਾ ਦਿਓ, ਪੱਥਰ ਲਾ ਦਿਓ, ਉਹ ਕਰ ਲਓ। ਉਹ ਜਿਹੇ ਜਿਹੇ ਆਲੇ ਉਹੋ ਜਿਹੇ ਕੁੱਜੇ, ਇਹਨਾਂ ਦਾ ਆਪਣਾ ਵਧੀਆ ਤਾਲਮੇਲ ਚੱਲਿਆ ਹੋਇਆ, ਆਪਾਂ ਨੇ ਕੀ ਲੈਣਾ ਇਸ ਗੱਲ ਤੇ। ਪਰ ਜੇ ਸਿੱਖੀ ਪਾਲਦੇ ਨੇ ਉਹ ਗੱਲ ਨਹੀਂ, ਗੁਰੂ ਵਾਲੀ ਗੱਲ ਨਹੀਂ। ਹਾਂ, ਇਹ ਤਾਂ ਦੁਨੀਆ ਵਾਸਤੇ ਦੱਸ ਰਹੇ ਹਾਂ ਅਸੀਂ, ਸਾਡੀ ਜਿਹੜੀ ਹੈ ਗੁਰਮਤਿ ਕਹਿੰਦੀ ਹੈ ਭਾਈ, ਅਸਲੀ ਗੁਰਮਤਿ ਹੈ। ਇਹ ਕਿਉਂ ਏਦਾਂ ਕਰਦੇ ਨੇ, ਇਹ ਤੁਸੀਂ ਵੀ ਜਾਣਦੇ ਹੋ, ਜੇ ਨਹੀਂ ਜਾਣਦੇ ਤਾਂ ਸਮਝ ਲਓਗੇ ਕਿਉਂ ਕਰਦੇ। ਇਹ ਮਾਇਆ ਕੇ ਦੀਵਾਨੇ ਪ੍ਰਾਣੀ ਝੂਠ ਠਗੌਰੀ ਪਾਈ। ਇਹ ਮਾਇਆ ਦੇ ਦੀਵਾਨੇ ਹੋ ਗਏ, ਝੂਠ ਨੇ ਠੱਗੀ ਮਾਰ ਲਈ ਨਾ, ਠੱਗੇ ਤਾਂ ਆਪ ਹੋਏ ਨੇ, ਕਹਿੰਦੇ ਨੇ ਠੱਗ ਅਸੀਂ ਹਾਂ। ਲਾਹੇ ਕਾਰਨ ਆਇਆ ਸੀ ਜੱਗ, ਲਾਹੇ ਕਾਰਨ ਆਇਆ ਜੱਗ, ਹੋਏ ਮਜੂਰ ਗਿਆ ਠਗਾਏ ਠੱਗ। ਉਹ ਠੱਗੀ ਖਾ ਕੇ ਇਹ ਗਿਆ ਆਪ ਜਨਮ ਗਵਾ ਕੇ, ਇਹ ਇਕੱਠੇ ਕਰੇ ਮਾਇਆ ਗੋਲਕਾਂ ਦੀ, ਇੱਥੇ ਜੋ ਮਰਜ਼ੀ ਬਣਾ ਲੈ, ਉਹ ਤਾਂ ਇੱਥੇ ਹੀ ਰਹਿ ਜਾਣਾ, ਇੱਥੇ ਹੀ ਛੱਡ ਜਾਣੀ ਹੈ, ਲੈ ਕੇ ਕੋਈ ਨਹੀਂ ਜਾ ਸਕਦਾ। ਚਾਹੇ ਕਿੱਡਾ ਹੀ ਮਹਿਲ ਬਣਾ ਲਓ, ਜੋ ਮਰਜ਼ੀ ਬਣਾ ਲਓ, ਇੱਥੇ ਹੀ ਰਹਿ ਜਾਣੀ ਹੈ। ਨਾਲ ਕੀ ਜਾਊਗਾ? ਨਾਲ ਜਾਣਗੇ ਬੇੜੀਆਂ ਬੰਧਨ, ਨਾਲ ਜਾਣਗੇ ਔਗਣ, ਬਸ ਨਾਲ ਜਾਊਗੀ ਚਿੰਤਾ। ਅੱਗੇ ਕੀ ਹੋਊ ਨਾ ਜਾਣੈ ਕਿਆ ਕਰਸੀ ਪੀਓ। ਥਰ ਥਰ ਕੰਬੂਗਾ ਫਿਰ ਬਾਲਾ ਜੀਓ, ਥਰ ਥਰ ਕੰਪੇ ਬਾਲਾ ਜੀਓ, ਕਿਆ ਜਾਣਾ ਕਿਆ ਕਰਸੀ ਪੀਓ। ਜਦ ਆ ਗਿਆ ਨਾ ਸੰਘੀ ਘੁੱਟ ਲਈ, ਫਿਰ ਥਰ ਥਰ ਕੰਬਣਗੇ, ਹੁਣ ਪਤਾ ਨਹੀਂ ਅੱਗੇ ਕੀ ਹੋਊਗਾ। ਇਹ ਉਸ ਵੇਲੇ ਦੀ ਗੱਲ ਹੈ, ਜਿਹਨੇ ਤਾਂ ਉਹ ਵੇਲਾ ਯਾਦ ਰੱਖਣਾ, ਜਦ ਸੰਘੀ ਦੱਬਣੀ ਆ ਨਾ ਆ ਕੇ, ਜਿਹਨੇ ਤਾਂ ਉਹ ਵੇਲਾ ਭਾਈ ਯਾਦ ਰੱਖਣਾ, ਉਹ ਤਾਂ ਨਹੀਂ ਇਧਰ ਨੂੰ ਜਾਂਦਾ।
ਜੋ ਜਮ ਆਏ ਕੇਸ ਗਾ ਪਟਕੇ।
ਹਾਂ, ਜਾਂ ਕੇਸਾਂ ਦੇ ਫੜ ਕੇ ਉਹਨੂੰ ਮਾਰਨਾ ਥੱਲੇ ਪਟਕਾ ਕੇ। ਜਿਹੜਾ ਤਾਂ ਉਹ ਚੀਜ਼ ਯਾਦ ਰੱਖੂਗਾ, ਉਹ ਤਾਂ ਨਹੀਂ ਇਧਰ ਨੂੰ ਜਾਂਦਾ। ਜਿਹਨੇ ਉਹ ਨਹੀਂ ਯਾਦ ਰੱਖਣੀ, ਜਿਹਨੇ ਛਿੱਤਰ ਪਰੇਡ ਨਹੀਂ ਪੁਲਿਸ ਦੀ ਯਾਦ ਰੱਖਣੀ, ਉਹ ਜੋ ਮਰਜ਼ੀ ਕਰੇ ਭਾਈ, ਬਲੈਕ ਕਰੇ, ਜੋ ਮਰਜ਼ੀ ਕਰੇ, ਡੱਕਾ ਮਾਰੇ। ਜਿਹੜਾ ਛਿੱਤਰ ਪਰੇਡ ਦੇਖ ਕੇ ਹੀ ਡਰਦਾ ਵੀ ਭਾਈ ਬੇਇੱਜ਼ਤੀ ਨਹੀਂ ਕਰਾਉਣੀ, ਅੱਧੀ ਖਾ ਲਾਂਗੇ, ਰੁੱਖੀ ਖਾ ਲਾਂਗੇ, ਨਾਲੇ ਦੁਨੀਆ ਦੀ ਬਦਨਾਮੀ, ਨਾਲੇ ਉੱਥੇ ਛਿੱਤਰ ਪਰੇਡ, ਉਹ ਨਹੀਂ ਕਰਦਾ। ਨਹੀਂ ਕਰਦੇ ਹੀ ਨੇ ਲੋਕ, ਦੋ ਨੰਬਰ ਦੇ ਕੰਮ ਵੀ ਕਰਦੇ ਨੇ, ਕਰੀ ਜਾਂਦੇ।
ਇਹ ਦੋ ਨੰਬਰ ਦਾ ਕੰਮ ਹੈ, ਇਹ ਜਿਹੜਾ ਕੋਈ ਕਰ ਰਹੇ ਨੇ ਗੋਲਕ ਵਾਲੇ, ਇਹ ਸਭ ਦੋ ਨੰਬਰ ਦਾ ਹੀ ਕੰਮ ਹੈ। ਹਾਂਜੀ।
ਜਹ ਅਛਲ ਅਛੇਦ ਅਭੇਦ ਸਮਾਇਆ, ਊਹਾ ਕਿਸਹਿ ਵਿਆਪਤ ਮਾਇਆ।
ਊਹਾ ਕਿਸਹਿ ਵਿਆਪਤ ਮਾਇਆ। ਉੱਥੇ ਮਾਇਆ ਕਿਹਨੂੰ ਵਿਆਪਣੀ ਹੈ? ਜੇ ਅਛਲ ਹੈ, ਜਿੱਥੇ ਆਦਮੀ ਦੇ ਵਿੱਚ ਛਲ ਕਪਟ ਹੈ ਨਹੀਂ, ਕੋਈ ਕਿਤੇ ਕਮੀ ਹੈ ਨਹੀਂ, ਕੋਈ ਸੁਰਾਖ ਹੈ ਨਹੀਂ, ਸੁਰਾਖ 'ਚ ਹੀ ਮਾਇਆ ਲੀਕ ਹੋ ਜਾਂਦੀ ਹੈ। ਸੁਰਾਖ ਕਾਹ 'ਚ ਹੁੰਦੀ ਹੈ? ਕਿਹੜੀ ਚੀਜ਼ ਸੁਰਾਖ ਹੁੰਦਾ? ਕਿਸ਼ਤੀ ਕੀ ਹੈ ਸਾਡੇ ਕੋਲ? ਸਾਡੇ ਕੋਲ ਸਤ ਸੰਤੋਖ ਦਾ ਜਹਾਜ਼ ਹੈ, ਕਿਸ਼ਤੀ ਹੈ। ਜਿਹੜਾ ਸੰਤੋਖ ਹੈ ਨਾ, ਇਹਦੇ ਜਦੋਂ ਛੇਦ ਹੋ ਜਾ ਤਾਂ ਮਾਇਆ ਅੰਦਰ ਵੜੂਗੀ। ਸੰਤੋਖ ਟੁੱਟ ਜਾ, ਕਿਤੋਂ ਕਰੈਕ ਹੋ ਜਾ। ਜਦੋਂ ਸੰਤੋਖ ਕਿਤੋਂ ਵੀ ਸੁਰਾਖ ਹੋ ਗਿਆ ਸੰਤੋਖ ਚੋਂ, ਜਾਂ ਤੁਸੀਂ ਮੋਰੀ ਕਰ ਲਈ ਮਾੜੀ ਮੋਟੀ, ਢਿੱਡ ਵੀ ਮਾੜਾ ਮੋਟਾ ਤਾਂ ਪਾਣੀ ਬਾਹਰ ਹੋਣਾ ਚਾਹੀਦਾ। ਛੋਟੇ ਛੋਟੇ ਸੁਰਾਖ ਕਰ ਲੋ, ਉਹ ਨਾ ਖਾ ਜਾਣ। ਜੇ ਅਛੇਦ ਸਮਾਇਆ, ਜਿੰਨਾ ਚਿਰ ਅਛੇਦ ਹੋ ਕੇ, ਓਨਾ ਚਿਰ ਮਾਇਆ ਨਹੀਂ ਨੇੜੇ ਆ ਸਕਦੀ।
ਅਛੇਦ ਅਭੇਦ ਸਮਾਇਆ।
ਅਭੇਦ ਵੀ ਹੈ, ਭੇਦਿਆ ਨਹੀਂ ਜਾ ਸਕਦਾ। ਜੇ ਕੋਈ ਤੁਹਾਨੂੰ ਦੇਣਾ ਹੀ ਵੀ, ਤੁਹਾਨੂੰ ਲਾਲਚ ਲੋਭ ਦੇ ਵਸ ਪਾਉਣਾ ਵੀ ਚਾਹੁੰਦਾ ਹੋਵੇ, ਤੁਸੀਂ ਨਹੀਂ ਮੰਨਦੇ, ਉਹ ਅਭੇਦ ਹੈ। ਭੇਦਣਾ ਚਾਹੇ ਕੋਈ, ਲਾਲਚ ਵਸ ਕਰਨਾ ਚਾਹੇ ਕੋਈ, ਇਹਨਾਂ ਨੂੰ ਰਾਹ ਤੋਂ ਉਹ ਕਰ ਦਈਏ, ਇਹ ਅਭੇਦ ਨਹੀਂ ਰਹੇ। ਆਖੇ ਲੱਗ ਗਏ, ਗੁਰਦੁਆਰੇ ਬਣਾ ਲਏ। ਅਕਾਲੀ ਫੂਲਾ ਸਿੰਘ ਨੇ ਕਿਹਾ ਤਾਂ ਕੰਮ ਨਾ ਕਰੋ ਮਾਇਆ ਵਾਲਾ, ਨਹੀਂ ਮੰਨੇ। ਉਹ ਕਹਿੰਦੇ ਚਲੋ ਠੀਕ ਆ, ਕਰ ਲਓ, ਤੁਸੀਂ ਕਰ ਲਓ। ਹਾਂਜੀ।
ਆਪਸ ਕੋ ਆਪੇ ਆਦੇਸ਼, ਤਿਸ ਗੁਣ ਕਾ ਨਾਹੀ ਪ੍ਰਵੇਸ਼।
ਆਪਸ ਕੋ ਆਪੇ ਆਦੇਸ਼, ਆਪਣੇ ਆਪ ਨੂੰ ਆਪੇ ਆਦੇਸ਼ ਕਰ ਰਿਹਾ। ਕੌਣ ਕਰ ਰਿਹਾ? ਜੇ ਮਨ ਆਦੇਸ਼ ਕਰ ਰਿਹਾ ਪ੍ਰਭੂ ਨੂੰ, ਚਿੱਤ ਨੂੰ, ਤਾਂ ਆਪਣੇ ਆਪ ਨੂੰ ਆਪੇ ਕਰ ਰਿਹਾ। ਹੋਰ ਕਿਹਨੂੰ ਕਰ ਰਿਹਾ? ਆਦੇਸ਼ ਤਿਸੈ ਆਦੇਸ਼, ਆਦਿ ਅਨੀਲ ਅਨਾਦਿ ਅਨਾਇਤ ਜੁਗ ਜੁਗ ਏਕੋ। ਜੇ ਝੁਕਿਆ ਹੈ ਮਨ, ਤੇ ਆਪਣੇ ਮੂਲ ਦੇ ਸਾਹਮਣੇ ਝੁਕਿਆ, ਆਪਣੇ ਆਪ ਨੂੰ ਆਦੇਸ਼ ਕੀਤਾ। ਆਦੇਸ਼ ਹੁੰਦਾ ਨਮਸਕਾਰ ਕਰਨਾ। ਜਿਹਦੀ ਅੰਸ਼ ਹੈ, ਕਹੋ ਕਬੀਰ ਤੂੰ ਰਾਮ ਕੀ ਅੰਸ਼। ਰਾਮ ਨੂੰ ਅੰਸ਼ ਕੀਤਾ, ਆਪਣੇ ਅੰਦਰਲੇ ਨੂੰ, ਬਾਹਰ ਤਾਂ ਕਿਸੇ ਨੂੰ ਕੀਤਾ ਨਹੀਂ ਆਦੇਸ਼। ਨਹੀਂ ਬਾਹਰ ਆਦੇਸ਼ ਕਰ ਸਕਦੇ ਸੀ ਕਿਸੇ ਨੂੰ ਵੀ। ਆਦੇਸ਼ ਬਾਬਾ ਆਦੇਸ਼।
ਆਦ ਅਨੀਲ ਤੇਰਾ ਅੰਤ ਨ ਪਾਇਆ, ਜੁਗ ਜੁਗ ਏਕੋ ਵੇਸ। ਤੇਰਾ ਅੰਤ ਤਾਂ ਪਾਇਆ। ਇਹ ਸ਼ਬਦ ਗੁਰੂ ਨੂੰ ਆਦੇਸ਼ ਜਾਂ ਬਾਬਾ ਆਦੇਸ਼ ਕਿਹਾ,
ਬਾਬਾ ਲਫ਼ਜ਼ ਆਇਆ। ਬਾਬਾ
ਇੱਥੇ ਆਪ ਆਪਣੇ ਆਪ ਨੂੰ ਆਦੇਸ਼। ਇਹ ਪਹਿਲੀ ਸਟੇਜ ਹੈ ਪੂਰਨ ਬ੍ਰਹਮ ਬਣਨ ਦੀ ਆਦੇਸ਼।
ਆਪਸ ਕੋ ਆਪੇ ਆਦੇਸ਼।
ਉਹ ਫਿਰ ਇਹ ਤਾਂ ਮਨ ਦਾ ਆਦੇਸ਼ ਹੈ, ਇਹ ਤਾਂ ਮਨ ਨੇ ਆਦੇਸ਼ ਕੀਤਾ ਨਾ, ਉਹ ਚਿੱਤ ਨੇ ਆਦੇਸ਼ ਕੀਤਾ ਫਿਰ ਅੱਗੇ ਆ ਕੇ। ਉਹ ਸਤਿਗੁਰ ਦਾ ਆਦੇਸ਼ ਹੈ, ਇਹ ਮਨ ਦੇ ਲੈਵਲ ਦਾ ਆਦੇਸ਼ ਹੈ, ਮਨ ਬੁੱਧੀ ਦਾ ਆਦੇਸ਼ ਹੈ।
ਨਮਸਕਾਰ ਤਿਸ ਕੋ ਹਮਾਰੀ ਬਾਬਾ ਜੀ ਦਾ ਨਮਸਕਾਰ।
ਜਿਹੜਾ ਸਤਿਗੁਰ ਜਦ ਕੰਢੇ ਲੱਗਦੀ ਹੈ ਨਾ ਕਿਸ਼ਤੀ ਜਾ ਕੇ, ਸਤਿਗੁਰ ਕਾਰ ਸਵਾਰਦਾ, ਦਰਾਂ ਮੂਹਰੇ ਜਾਂਦਾ, ਉਹ ਜਦ ਉਹ ਫਿਰ ਆਦੇਸ਼ ਉਹ ਕਰਦਾ।
ਬਾਬੇ ਨਾਲ
ਹਾਂ, ਆਦੇਸ਼ ਬਾਬਾ ਆਦੇਸ਼। ਆਦ ਅਨੀਲ ਤੇਰਾ ਅੰਤ ਨਾ ਪਾਇਆ, ਤੇਰਾ ਅੰਤ ਤਾਂ ਪਾਇਆ ਨਹੀਂ ਕਿਸੇ ਨੇ।
ਤੇ ਨਮਸਕਾਰ ਤਿਸ ਕੋ ਹਮਾਰੀ ਸਕਲ ਪ੍ਰਜਾ ਆਪ ਸਵਾਰੀ। ਇਹ ਵੀ ਹੈ। ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਆਪ ਸਵਾਰੀ, ਇਹ ਵੀ ਹੈ।
ਆਹੋ ਚਲੋ ਉਹ ਵੀ ਠੀਕ ਹੈ।
ਆਪਸ ਕੋ ਆਪੇ ਆਦੇਸ਼, ਤਿਸ ਗੁਣ ਕਾ ਨਾਹੀ ਪ੍ਰਵੇਸ਼।
ਤੇਹੋ ਗੁਣ ਕਾ, ਤੇਹੋ ਗੁਣ ਕਾ,
ਕੀ
ਦੇਖੋ ਗੁਣ ਕਾ ਇਹ ਗੁਣ ਕਾ ਨਾਹੀ ਪ੍ਰਵੇਸ਼।
ਤੇਹੋ ਤੇ ਗੁਣ ਕਾ, ਤਿੰਨਾਂ ਗੁਣਾਂ ਦਾ ਪ੍ਰਵੇਸ਼ ਨਹੀਂ ਉੱਥੇ।
ਤੇ ਗੁਣ ਕਾ ਨਾਹੀ ਪ੍ਰਵੇਸ਼, ਤੇਹੋ ਗੁਣ ਕਾ ਨਹੀਂ ਪ੍ਰਵੇਸ਼,
ਰਜੋ, ਹਾਂ ਰਜੋ ਤਮੋ, ਦੇਖੋ ਰਜੋ ਤਮੋ ਸਤੋ ਵਾਲਿਆਂ ਦਾ ਪ੍ਰਵੇਸ਼ ਨਹੀਂ ਉੱਥੇ।
ਤੇਹੋ ਗੁਣ ਕਾ ਨਾਹੀ ਪ੍ਰਵੇਸ਼।
ਰਜੋ ਤਮੋ ਸਤੋ ਵਾਲੇ ਜਿਹੜੇ ਸਰਗੁਣ ਨੇ ਉਹਨਾਂ ਦਾ ਤਾਂ ਉੱਥੇ ਐਂਟਰੀ ਨਹੀਂ ਹੈ,
ਐਂਟਰੀ ਨਹੀਂ ਹੈ।
ਉਹਨਾਂ ਦੀ ਐਂਟਰੀ ਨਹੀਂ ਹੈ। ਜਿਹੜੇ ਤਿੰਨ ਗੁਣਾਂ ਵਾਲੇ ਇਹਨਾਂ ਦੇ ਨੇ ਨਾ, ਫਿਰ ਤੇ ਪੜ੍ਹ ਇੱਕ ਵਾਰ ਇਹਨੂੰ ਦੇਖੀਏ,
ਆਪਸ ਕੋ ਆਪੇ ਆਦੇਸ਼, ਤੇਹੋ ਗੁਣ ਕਾ ਨਾਹੀ ਉਪਦੇਸ਼।
ਜਿੱਥੇ ਆਪਣੇ ਆਪ ਨੂੰ ਆਪੇ ਨਮਸਕਾਰ ਹੈ, ਉੱਥੇ ਤਿੰਨ ਗੁਣ ਬਾਹਰ ਰਹਿ ਜਾਂਦੇ ਨੇ ਮਾਇਆ 'ਚ। ਕ੍ਰਿਸ਼ਨ ਆਪਣੇ ਆਪ ਨੂੰ ਆਦੇਸ਼ ਨਹੀਂ ਕਰਦਾ, ਆਪ ਲੋਕ ਕਹਿੰਦਾ ਮੈਨੂੰ ਕਰਨ, ਰਾਮਚੰਦਰ ਕਹਿੰਦਾ ਲੋਕ ਮੈਨੂੰ ਕਰਨ। ਇੱਥੇ ਆਪਸ ਕੋ ਆਪੇ ਆਦੇਸ਼ ਹੈ, ਉੱਥੇ ਤਿੰਨ ਗੁਣਾਂ ਦਾ ਪ੍ਰਵੇਸ਼ ਨਹੀਂ, ਤਿੰਨਾਂ ਗੁਣਾਂ ਵਾਲੇ ਦਾ ਕੋਈ ਪ੍ਰਵੇਸ਼ ਨਹੀਂ, ਤਿੰਨਾਂ ਗੁਣਾਂ ਵਾਲੇ ਦੀ ਐਂਟਰੀ ਨਹੀਂ।
ਤੇਹੋ ਗੁਣ ਕਾ
ਗੱਲ
ਸੱਚਖੰਡ ਜਾ ਕੇ ਕਿਸੇ ਨੇ ਕਿਸੇ ਨੂੰ ਆਦੇਸ਼ ਨਹੀਂ ਕਰਨਾ, ਪਹਿਲੀ ਗੱਲ ਇਹ ਹੈ। ਸਾਰੇ ਬਰਾਬਰ ਦੇ ਭਾਈ ਨੇ, ਉੱਥੇ ਨਹੀਂ ਆਦੇਸ਼, ਉੱਥੇ ਕਿਹੜਾ ਕੋਈ ਗੁਰੂ ਹੈ ਨਾ ਕੋਈ ਚੇਲਾ।
ਸੋਮ ਦੋਮ ਹੈ ਹੀ ਨਹੀਂ ਉਹਦੇ, ਦੋਮ ਸੋਮ ਹੈ ਹੀ ਨਹੀਂ।
ਦੋਵੇਂ ਸੋਮ ਨਹੀਂ, ਕਿਹਨੂੰ ਆਦੇਸ਼ ਕਰੋਗੇ?
ਇੱਕ ਸੌ ਆਈ
ਨਹੀਂ ਕਰ ਸਕਦੇ ਤੁਸੀਂ ਉੱਥੇ ਆਦੇਸ਼ ਕਿਸੇ ਨੂੰ।
ਆਪਸ ਕੋ ਆਪੇ ਆਦੇਸ਼।
ਜੇ ਬਰਾਬਰ ਦਾ ਹੀ ਆ, ਉਹ ਵੀ ਪੂਰਨ ਬ੍ਰਹਮ ਕਹਿੰਦਾ ਆਦੇਸ਼ ਕਿਹਨੂੰ ਕਰਨਾ? ਹੱਥ ਮਿਲਾ ਲਾ ਕੇ। ਜੇ ਤੈਂ ਮੈਨੂੰ ਕਰਤਾ ਮੈਂ ਤੈਨੂੰ ਕਰਤਾ, ਜੇ ਤੈਂ ਮੈਨੂੰ ਕਰਤਾ ਮੈਂ ਤੈਨੂੰ ਕਹਾ, ਆਪਸ ਵਿੱਚ ਕੀਤਾ ਹੈ ਇੱਕ ਦੂਏ ਨੇ। ਆਪਸ ਕੋ ਆਪੇ ਆਦੇਸ਼ ਦਾ ਮਤਲਬ ਤੈਂ ਮੈਨੂੰ ਆਦੇਸ਼ ਕਰਤਾ ਮੈਂ ਤੈਨੂੰ ਕਰਤਾ। ਜਿਹੜਾ ਫਤਿਹ ਬੁਲਾਉਣੇ ਉਹ ਵੀ ਆਪਸ ਵਿੱਚ ਹੀ ਆਦੇਸ਼ ਹੈ ਇੱਕ ਦੂਏ ਦਾ, ਬਰਾਬਰ ਦਾ ਮੰਨ ਕੇ ਬੁਲਾਉਣੇ ਆ ਨਾ।
ਇਹ ਆਪਸ ਕੋ ਆਪੇ ਆਦੇਸ਼।
ਤਿਹੋ ਗੁਣ ਕਾ ਨਹੀਂ ਪ੍ਰਵੇਸ਼।
ਉੱਥੇ ਤਿੰਨਾਂ ਗੁਣਾਂ ਦਾ ਪ੍ਰਵੇਸ਼, ਤਿੰਨਾਂ ਗੁਣਾਂ ਦਾ ਪ੍ਰਵੇਸ਼ ਜਿੱਥੇ ਹੈ, ਉੱਥੇ ਕੋਈ ਬੜਾ ਹੈ, ਕੋਈ ਛੋਟਾ ਹੈ। ਉੱਥੇ ਕ੍ਰਿਸ਼ਨ ਤਿੰਨਾਂ ਗੁਣਾਂ 'ਚ ਹੈ। ਇਹਨਾਂ ਦੇ ਜਿਹੜੇ ਸਰਗੁਣ ਵਾਲੇ ਨੇ ਸਾਰੇ ਇੱਥੇ, ਉਹ ਕਹਿੰਦੇ ਉੱਥੇ ਸਰਗੁਣ ਵਾਲਿਆਂ ਦੀ ਐਂਟਰੀ ਨਹੀਂ ਤੁਹਾਡਿਆਂ ਦੀ ਹੁੰਦੀ ਸੱਚਖੰਡ 'ਚ। ਜਿੰਨੇ ਤੁਹਾਡੇ ਅਵਤਾਰ ਨੇ ਥੱਲੇ ਹੀ ਨੇ ਉਹ, ਉਹ ਨਹੀਂ ਉੱਥੇ ਜਾ ਸਕਦੇ। ਇਹ ਅਵਤਾਰ ਸਾਰੇ ਇੱਥੇ ਕਲਯੁਗ ਦੇ ਹੀ ਨੇ, ਇਹ ਮਾਇਆ 'ਚ ਰਹਿਣ ਵਾਲੇ ਅਵਤਾਰ ਨੇ। ਜਿਹੜਾ ਤਿੰਨਾਂ ਗੁਣ ਵਾਲੇ ਨੂੰ ਇਹਨਾਂ ਨੇ ਮੱਥਿਆ ਨਾ ਸਰਗੁਣ, ਤੇ ਮਾਇਆਧਾਰੀ ਨੂੰ ਸਭ, ਤੇ ਉਹ ਗੁਣ ਕਾ ਨਹੀਂ, ਤਿੰਨਾਂ ਗੁਣਾਂ ਵਾਲੇ ਦਾ ਪ੍ਰਵੇਸ਼
ਤਿਹੋ ਗੁਣ ਕਾ ਨਾਹੀ ਪ੍ਰਵੇਸ਼।
ਪ੍ਰਵੇਸ਼ ਨਹੀਂ ਉੱਥੇ, ਐਂਟਰੀ ਹੋਣੀ ਹੋਊਗੀ।
ਐਂਟਰੀ ਉੱਥੇ ਬਰਾਬਰੀ ਹੈ, ਉਹ ਬਰਾਬਰੀ ਮੰਨਦੇ ਨਹੀਂ, ਉਹ ਤਾਂ ਵੱਡੇ ਬਣਦੇ ਨੇ, ਉਹ ਬਰਾਬਰੀ ਨਹੀਂ ਮੰਨਦੇ।
ਉੱਥੇ ਬਰਾਬਰੀ ਹੈ।
ਜੇ ਬਰਾਬਰੀ ਹੁੰਦੀ ਮੈਂ ਮੈਂ ਕਿਉਂ ਕਰਦਾ ਕ੍ਰਿਸ਼ਨ? ਕ੍ਰਿਸ਼ਨ ਮੈਂ ਮੈਂ ਕਿਉਂ ਕਰਦਾ ਜੇ ਬਰਾਬਰੀ ਹੁੰਦੀ? ਉੱਥੇ ਬਰਾਬਰੀ ਨਹੀਂ ਹੈ। ਰਾਮਚੰਦਰ ਜਿੱਥੇ ਹੈ ਬਰਾਬਰੀ ਨਹੀਂ ਹੈ। ਰਾਮਚੰਦਰ ਦਾ ਗੁਰੂ ਹੈ, ਗੁਰੂ ਨੂੰ ਆਦੇਸ਼ ਕਰਦਾ, ਉਹ ਨਮਸਕਾਰ ਕਰਦਾ। ਰਾਮਚੰਦਰ ਨੂੰ ਨਮਸਕਾਰ ਉਹਦੇ ਭਾਈ ਕਰਦੇ ਨੇ, ਉਹਦਾ ਸਗਾ ਹੀ ਭਾਈ ਕਰਦਾ ਰੋਜ਼। ਤੇ ਉੱਥੇ ਤਾਂ 200 ਮੈਂ ਉੱਥੇ ਨਹੀਂ ਹੈ ਉਹ ਗੱਲ, ਇਹ ਪੜ੍ਹਾਈ ਨਹੀਂ ਹੈ ਇੱਥੇ, ਇਹ ਪੜ੍ਹਾਈ ਹੋਰ ਉਹ ਹੋਰ। ਰਮਾਇਣ ਦੇ ਵਿੱਚ ਪੜ੍ਹ ਕੇ ਦੇਖ ਲਓ, ਉੱਥੇ ਵੀ 200 ਨੇ ਸਾਰੇ। ਹਾਂ, ਇੱਥੇ ਆ ਕੌਣ ਗੁਰੂ ਕੌਣ ਕਹੀਏ?
ਜੈ ਏਕੇ
ਚੇਲਾ। ਜੇ ਗੁਰੂ ਚੇਲਾ ਹੈ ਨਹੀਂ, ਉੱਥੇ ਗੁਰੂ ਚੇਲਾ ਹੈਗੇ ਨੇ। ਰਮਾਇਣ ਚੱਕ ਲਓ, ਮਹਾਂਭਾਰਤ ਚੱਕ ਲਓ, ਗੁਰੂ ਚੇਲਾ ਪਏ ਨੇ ਉੱਥੇ। ਇੱਥੇ ਨਹੀਂ ਗੁਰੂ ਚੇਲਾ ਹੈ ਕੋਈ। ਇੱਥੇ ਦਾ ਤਾਂ ਗਾਂ ਕਹਤਾ ਆਪ ਕੋ ਆਪੇ ਆਦੇਸ਼, ਆਪ ਕੋ ਆਪੇ ਆਦੇਸ਼, ਤੇ ਉਹ ਗੁਣ ਕਾ ਨਹੀਂ ਪ੍ਰਵੇਸ਼।
ਆਪਸ ਕੋ ਆਪੇ ਆਦੇਸ਼, ਤਿਹੋ ਗੁਣ ਕਾ ਨਾਹੀ ਪ੍ਰਵੇਸ਼।
ਤਿੰਨਾਂ ਗੁਣ ਵਾਲੇ ਦਾ ਕੋਈ ਪ੍ਰਵੇਸ਼ ਨਹੀਂ ਉੱਥੇ। ਰਜੋ ਤਮੋ ਸਤੇ ਵਾਲੇ ਦਾ ਕੋਈ, ਕਿਉਂਕਿ ਔਗਣ ਨੇ ਅਸਲ 'ਚ, ਪ੍ਰਵੇਸ਼ ਕਿਉਂ ਨਹੀਂ?